ਨਾਲ ਬੀਰਬਲ ਸ਼ਿਕਾਰ ਤੇ ਤੁਰ ਗਏ। ਇਕੱਲੇ ਨਹੀਂ ਗਏ, ਨਾਲ ਕੁਝ ਫੌਜਾਂ ਨੇ, ਸੈਨਿਕ ਨੇ। ਅਕਸਰ ਰਾਜੇ ਆਤਮ ਰੱਖਿਆ ਦੇ ਲਈ ਨਾਲ ਲੈ ਕੇ ਚੱਲਦੇ ਨੇ। ਜਦੋਂ ਸ਼ਿਕਾਰ ਤੇ ਗਏ ਨੇ, ਸ਼ਿਕਾਰ ਕਰਨ ਦੇ ਦੌਰਾਨ ਕਿਤੇ ਅਕਬਰ ਦੀ ਉਂਗਲੀ ਵੱਢੀ ਗਈ, ਡੂੰਘਾ ਵਾਹਵਾ ਫੱਟ ਆ ਗਿਆ। ਤੇ ਬੀਰਬਲ ਨੇ ਸੁਭਾਵਕ ਕਿਹਾ ਵੀ ਮਹਾਰਾਜ ਚਿੰਤਾ ਨਾ ਕਰੋ, ਵੀ ਜੋ ਹੁੰਦਾ ਹੈ ਚੰਗੇ ਲਈ ਹੁੰਦਾ ਹੈ, ਕੋਈ ਗੱਲ ਨਹੀਂ। ਤੇ ਅਕਬਰ ਇਸ ਗੱਲ ਤੋਂ ਗੁੱਸਾ ਖਾ ਗਿਆ, ਮੇਰੇ ਸੱਟ ਵੱਜੀ ਹੈ, ਮੇਰੇ ਦਰਦ ਅਸਹਿ ਹੋ ਰਿਹਾ ਹੈ, ਮੇਰੇ ਤੋਂ ਇਹ ਦਰਦ ਝੱਲ ਨਹੀਂ ਹੋ ਰਿਹਾ, ਮੇਰਾ ਨੁਕਸਾਨ ਹੋਇਆ, ਤੇ ਤੂੰ ਕਿੱਦਾਂ ਕਹਿ ਸਕਦਾ ਵੀ ਜੋ ਹੋਇਆ ਚੰਗੇ ਲਈ ਹੋਇਆ? ਇਹਦਾ ਮਤਲਬ ਤੂੰ ਮੇਰਾ ਭਲਾ ਨਹੀਂ ਚਾਹੁੰਦਾ। ਇਹਦਾ ਮਤਲਬ ਇਹ ਹੈ ਵੀ ਤੂੰ ਚਾਹੁੰਦਾ ਹੈ ਵੀ ਮੈਨੂੰ ਇਦਾਂ ਸੱਟਾਂ ਵੱਜਦੀਆਂ ਰਹਿਣ, ਤੇਰੇ ਮਨਸੂਬੇ ਮੈਨੂੰ ਚੰਗੇ ਨਹੀਂ ਜਾਪਦੇ ਬੀਰਬਲ। ਤੇ ਬੀਰਬਲ ਕਹਿਣ ਦੀ ਕੋਸ਼ਿਸ਼ ਕਰ ਰਿਹਾ, ਨਾ ਮਹਾਰਾਜ ਮੇਰੇ ਕਹਿਣ ਦਾ ਉਹ ਭਾਵ ਨਹੀਂ ਹੈ। ਕਹਿੰਦਾ ਚੁੱਪ ਕਰ, ਸਿਪਾਹੀਓ ਇਹਨੂੰ ਫੜੋ ਤੇ ਇਹਨੂੰ ਲੈ ਜਾਓ ਹੁਣੇ ਹੀ ਰਾਜ ਮਹਿਲ 'ਚ, ਨਾਲੇ ਤਾਂ ਇਹਨੂੰ ਕੈਦਖਾਨੇ 'ਚ ਡੱਕੋ, ਨਾਲੇ ਇਹਨੂੰ ਪੁੱਠਾ ਲਮਕਾਓ ਤੇ ਨਾਲੇ ਇਹਦੇ ਪਟੇ ਚਾੜੋ। ਜੋ ਹੁੰਦਾ ਚੰਗੇ ਲਈ ਹੁੰਦਾ ਨਾ, ਇਹਨੂੰ ਵੀ ਪਤਾ ਲੱਗੇ ਵੀ ਮੈਂ ਜੋ ਕਰ ਰਿਹਾ ਉਹ ਵੀ ਚੰਗੇ ਲਈ ਉਹ ਕਰ ਰਿਹਾ। ਸਿਪਾਹੀ ਬੀਰਬਲ ਨੂੰ ਫੜ ਕੇ ਲੈ ਗਏ। ਮਗਰੋਂ ਦੀ ਕਿਤੇ ਉਹਦੇ ਕੋਲ ਥੋੜੇ ਬਹੁਤ ਸਿਪਾਹੀ ਰਹਿ ਗਏ ਅਕਬਰ ਦੇ ਕੋਲ। ਅਕਬਰ ਨੂੰ ਕੋਈ ਜਾਨਵਰ ਦੱਸਿਆ, ਉਹ ਜਦੋਂ ਜਾਨਵਰ ਦੱਸਿਆ ਤੇ ਜਾਨਵਰ ਦੇ ਪਿੱਛੇ ਪਿੱਛੇ ਉਹਨੇ ਘੋੜਾ ਦੌੜਾਇਆ ਅਤੇ ਇੰਨੀ ਕੁ ਗਤੀ ਦੇ ਨਾਲ ਉਹ ਦੌੜਿਆ ਹੈ ਕਿ ਅਚਾਨਕ ਉਹਦਿਆਂ ਸਿਪਾਹੀਆਂ ਦੀ ਅੱਖਾਂ ਤੋਂ ਓਹਲੇ ਹੋ ਗਿਆ। ਹੁਣ ਅਕਬਰ ਇਕੱਲਾ ਹੈ। ਜਾਨਵਰ ਦਾ ਪਿੱਛਾ ਕਰਦਾ ਕਰਦਾ ਇੱਕ ਕਬੀਲੇ ਦੇ ਕੋਲ ਪਹੁੰਚ ਗਿਆ। ਕਬੀਲੇ ਦੇ ਲੋਕਾਂ ਨੇ ਦੇਖਿਆ ਵੀ ਲੈ ਇਹ ਤਾਂ ਹੱਟਾ ਕੱਟਾ ਭੋਜਨ ਆ ਗਿਆ ਚੱਲ ਕੇ। ਉਹਨਾਂ ਲੋਕਾਂ ਅਕਬਰ ਨੂੰ ਘੇਰ ਕੇ ਫੜ ਲਿਆ। ਫੜਨ ਤੋਂ ਬਾਅਦ ਉਹਨੂੰ ਬੰਨ੍ਹ ਲਿਆ, ਨੂੜ ਲਿਆ ਔਰ ਉਸ ਤੋਂ ਬਾਅਦ ਉਹਨੂੰ ਕਬੀਲੇ ਦੇ ਵਿਚਾਲੇ ਲੈ ਗਏ। ਕਹਿੰਦੇ ਲੋ ਵੀ ਅੱਜ ਤਾਂ ਦੇਵੀ ਮਾਂ ਨੂੰ ਖੁਸ਼ ਕਰਾਂਗੇ, ਅੱਜ ਨਰ ਬਲੀ ਦੇਵਾਂਗੇ ਤੇ ਇਹਦੇ ਨਾਲ ਦੇਵੀ ਸਾਡੇ ਤੇ ਕਿਰਪਾਲ ਹੋਏਗੀ, ਤਰੁੱਠੇਗੀ ਅਤੇ ਸਾਨੂੰ ਬਰਕਤਾਂ ਦੇਵੇਗੀ, ਸਾਡੀ ਸਿਹਤ ਦਾ ਖਿਆਲ ਰੱਖੇਗੀ ਤੇ ਸਾਡੇ ਕਬੀਲੇ ਦੇ ਅੰਦਰ ਖੁਸ਼ਹਾਲੀ ਆਵੇਗੀ। ਇੱਕ ਨਰ ਦੀ ਬਲੀ ਦੇ ਦੇਣ ਦੇ ਨਾਲ ਸਾਡੇ ਸਾਰੇ ਕਾਰਜ ਰਾਸ ਆ ਜਾਣਗੇ।
ਇਸ ਕਰਕੇ ਉਹਨੂੰ ਬਲੀ ਦੇਣ ਦੇ ਲਈ ਸਾਰਾ ਪੂਜਾ ਦੀ ਸਮੱਗਰੀ ਮੰਗਾਈ ਗਈ, ਢੋਲ ਢਮੱਕੇ ਵਜਾਏ ਗਏ, ਨ੍ਰਿਤ ਕੀਤਾ ਗਿਆ। ਪਰ ਜਦੋਂ ਬਲੀ ਦੇਣ ਤੋਂ ਪਹਿਲਾਂ ਉਹਦੇ ਸਰੀਰ ਦਾ ਨਿਰੀਖਣ ਕੀਤਾ ਕਬੀਲੇ ਦੇ ਮੁਖੀਏ ਵੱਲੋਂ, ਤਾਂ ਦੇਖਿਆ ਵੀ ਇਸ ਅਕਬਰ ਦੀ ਉਂਗਲੀ ਵੱਢੀ ਹੋਈ ਹੈ, ਇਹਦਾ ਭਾਵ ਹੈ ਕਿ ਇਹ ਹੁਣ ਝੂਠਾ ਹੋ ਗਿਆ, ਹੁਣ ਇਹਦੇ 'ਚ ਸੁੱਚਮਤਾ ਨਹੀਂ ਰਹੀ ਵੀ ਇੱਕ ਸਾਬਤ ਸੂਰਤ ਬੰਦਾ ਚੜਾਉਣਾ ਸੀ। ਉਹਨਾਂ ਲੋਕਾਂ ਨੇ ਅਖੀਰਕਾਰ ਅਕਬਰ ਨੂੰ ਛੱਡਤਾ ਵੀ ਜਾ ਦੌੜ ਜਾ। ਅਕਬਰ ਦੌੜਿਆ ਹੀ ਆਪਦੇ ਰਾਜ ਮਹਿਲ ਤੱਕ ਪਹੁੰਚਿਆ। ਭੱਜੇ ਆਂਦੇ ਸਾਰ ਉਹਨੇ ਆਖਿਆ ਵੀ ਬੀਰਬਲ ਨੂੰ ਛੱਡ ਦਿਓ, ਬੀਰਬਲ ਨੂੰ ਛੱਡ ਦਿਓ, ਬੀਰਬਲ ਨੂੰ ਨਾ ਮਾਰਿਓ। ਪਰ ਹੁਣ ਤੱਕ ਤਾਂ ਬੀਰਬਲ ਨਾਲ ਬੀਤ ਲਈ ਜਿਹੜੀ ਬੀਤਣੀ ਸੀ, ਉਹਦੇ ਤਾਂ ਪਿੱਠ ਲਾਲ ਕੀਤੀ ਪਈ ਅਗਲਿਆਂ ਨੇ। ਆ ਕੇ ਅਕਬਰ ਨੇ ਬੀਰਬਲ ਨੂੰ ਸਿੱਧਾ ਕਰਾਇਆ, ਬੀਰਬਲ ਦੇ ਕੋਲੋਂ ਮਾਫੀਆਂ ਮੰਗੀਆਂ ਵੀ ਜੋ ਜੋ ਤੂੰ ਕਹਿੰਦਾ ਸੀ ਠੀਕ ਕਹਿੰਦਾ ਸੀ, ਜੋ ਹੁੰਦਾ ਚੰਗੇ ਲਈ ਹੁੰਦਾ ਹੈ, ਮੇਰੀ ਉਂਗਲੀ ਵੱਢੀ ਗਈ, ਮੈਨੂੰ ਕਬੀਲੇ ਵਾਲਿਆਂ ਨੇ ਫੜ ਲਿਆ ਸੀ, ਮੈਨੂੰ ਮਾਰ ਦੇਣਾ ਸੀ, ਮੇਰੀ ਬਲੀ ਚੜਾ ਦੇਣੀ ਸੀ, ਇਹ ਤਾਂ ਸ਼ੁਕਰ ਹੈ ਮੇਰੀ ਉਂਗਲੀ ਵੱਢੀ ਹੋਈ ਸੀ, ਮੇਰੀ ਉਂਗਲੀ ਵੱਢੀ ਦੇਖ ਕੇ ਉਹਨਾਂ ਨੇ ਮੈਨੂੰ ਮੇਰੀ ਬਲੀ ਨਾ ਦਿੱਤੀ, ਮੈਨੂੰ ਵਾਪਸ ਛੱਡ ਦਿੱਤਾ, ਮੇਰੀ ਜਾਨ ਬਖਸ਼ਤੀ।